ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪੇਸ਼ ਕਰਾਂਗੇ Sukhwinder Singh Khara ਜੀ ਦੀ ਲਿਖੀ ਕਹਾਣੀ ਸਰਪੰਚ। ਸ਼ਾਮ ਦੇ ਛੇ ਵਜੇ ਦੋ ਵਾਰ ਬੂਹਾ ਖੜਕਾਇਆ ਪਿੰਡ ਦੇ ਸੱਤ ਅੱਠ ਪਤਵੰਤੇ ਅਤੇ ਹੋਰ ਮੋਹਤਬਰ ਬੰਦਿਆਂ ਨੇ, ਸਾਬਕਾ ਸਰਪੰਚ ਭਗਵਾਨ ਸਿੰਘ ਦਾ। "ਕੌਣ ਭਾਈ?" "ਆਉਂਦਾ ਹਾਂ।" ਸਰਪੰਚ ਨੇ ਵਿਹੜੇ ਵਿੱਚੋਂ ਆਵਾਜ਼ ਦਿੰਦਿਆਂ ਆਖਿਆ। "ਆਪਣੇ ਹੀ ਹਾਂ, ਬੂਹਾ ਖੋਲ੍ਹੇਂਗਾ ਕਿ ਸਾਨੂੰ ਦਰਵਾਜ਼ੇ ਵਿੱਚ ਹੀ ਖੜ੍ਹਾ ਰੱਖੇਂਗਾ?" ਮੋਹਤਬਰਾਂ ਵਿੱਚੋਂ ਇੱਕ ਨੇ ਸਰਪੰਚ ਨੂੰ ਹੱਸਦੇ ਆਖਿਆ। "ਆਓ ਜੀ ਆਇਆਂ ਨੂੰ, ਅੱਜ ਤਾਂ ਕੀੜੀ ਦੇ ਘਰ ਨਰੈਣ ਆਏ ਹਨ। ਅੰਦਰ ਲੰਘ ਆਓ, ਬੈਠ ਕੇ ਬੈਠੋ, ਮੈਂ ਠੰਡੇ ਪਾਣੀ ਦੀ ਬੋਤਲ ਕੈਡੀ ਵਿੱਚੋਂ ਫੜ ਲਿਆਵਾਂ।" ਸਾਬਕਾ ਸਰਪੰਚ ਨੇ ਬੂਹਾ ਖੋਲ੍ਹ ਕੇ ਬੈਠਕ ਵੱਲ ਇਸ਼ਾਰਾ ਕਰਦਿਆਂ ਆਖਿਆ। ਪਾਣੀ ਪੀ ਕੇ ਸਾਰਿਆਂ ਨੇ ਇੱਕ ਦੂਜੇ ਦੀ ਖ਼ੈਰ-ਸੁੱਖ ਪੁੱਛੀ। "ਸਰਪੰਚ ਸਾਹਬ ਜੀ, ਦੂਸਰੀ ਪਾਰਟੀ ਵਾਲਿਆਂ ਨੇ ਕਹਿਰ ਸਿੰਘ ਨੂੰ ਸਰਪੰਚ ਖੜ੍ਹਾ ਕਰ ਦਿੱਤਾ ਹੈ। ਅਸੀਂ ਆਪਣੀ ਪਾਰਟੀ ਵੱਲੋਂ ਤੁਹਾਨੂੰ ਫੇਰ ਸਰਪੰਚ ਖੜ੍ਹਾ ਕਰਨ ਦੀ ਬੇਨਤੀ ਕਰਨ ਆਏ ਹਾਂ। ਆਪਣੇ ਵੱਲ ਮਜ਼ਦੂਰਾਂ ਦਾ ਵਿਹੜਾ ਵੀ ਇੱਕ ਮੁੱਠ ਭੁਗਤ ਜਾਵੇਗਾ। ਤੁਹਾਡੀ ਜਿੱਤ ਸੌ ਪਰਸੈਂਟ ਪੱਕੀ ਹੈ।" ਮੋਹਤਬਰਾਂ ਦਾ ਸੁਲਝਿਆ ਹੋਇਆ ਆਗੂ ਦਿਆਲ ਸਿੰਘ ਬੋਲਿਆ। "ਵੇਖੋ ਜੀ, ਸਿਆਣੇ ਕਹਿੰਦੇ ਹਨ, ਘਰ ਆਈ ਪੰਚਾਇਤ ਦਾ ਵਾਹ ਲੱਗਦੀ, ਆਖਿਆ ਮੋੜਨਾ ਨਹੀਂ ਚਾਹੀਦਾ। ਪਰ ਮੈਂ ਸਰਪੰਚ ਨਹੀਂ ਖਲੋਣਾ। ਤੁਸੀਂ ਹੋਰ ਕਿਸੇ ਨੂੰ ਡੱਕ ਦਿਓ, ਮੇਰੇ ਹੱਥ ਖੜ੍ਹੇ ਹਨ।" ਸਾਬਕਾ ਸਰਪੰਚ ਨੇ ਬੱਚਿਆਂ ਵਾਂਗ ਪੱਕੀ ਨਾਂਹ ਕਰਦੇ ਆਖਿਆ। "ਗੱਲ ਕੀ ਹੈ? ਲੋਕ ਤਾਂ ਸਰਪੰਚੀ ਦੀ ਚੋਣ ਲੜਨ ਲਈ ਵੀਹ-ਵੀਹ ਲੱਖ ਰੁਪਏ ਪਾਣੀ ਵਾਂਗ ਰੋੜ੍ਹ ਦਿੰਦੇ ਹਨ। ਅਸੀਂ ਤੁਹਾਨੂੰ ਤੁਹਾਡੇ ਘਰ ਆ ਕੇ ਖੜ੍ਹਾ ਕਰਨ ਆਏ ਹਾਂ। ਖ਼ਰਚਾ ਵੀ ਤੁਹਾਡਾ ਬਹੁਤਾ ਨਹੀਂ ਹੋਣ ਦਿਆਂਗੇ। ਦਾਰੂ ਦਾ ਸਾਰਾ ਕੰਮ ਮੇਰੇ ਜ਼ੁੰਮੇ ਰਹਿਣ ਦਿਓ।" ਮੋਹਤਬਰਾਂ ਵਿੱਚੋਂ ਨੰਬਰਦਾਰ ਕਰਮ ਸਿੰਘ ਪੂਰੀ ਵਾਹ ਲਾਉਂਦੇ ਬੋਲਿਆ। "ਸਰਪੰਚਾ, ਖ਼ਰਚੇ ਤੋਂ ਨਾ ਮਰ, ਪੋਸਤ ਦਾ ਸਾਰਾ ਕੰਮ ਮੈਂ ਸਾਂਭ ਲਵਾਂਗਾ।" ਮੋਹਤਬਰਾਂ ਵਿੱਚੋਂ ਸਾਬਕਾ ਸਰਪੰਚ ਮੈਂਬਰ ਨੱਥਾ ਸਿੰਘ ਬੋਲਿਆ। "ਵੇਖੋ ਭਾਈ, ਮੈਨੂੰ ਖ਼ਰਚੇ-ਖੁਰਚੇ ਦੀ ਕੋਈ ਪਰਵਾਹ ਨਹੀਂ ਹੈ। ਤੁਹਾਡੀ ਕਿਰਪਾ ਨਾਲ ਇੱਕ ਮੁੰਡਾ ਅਮਰੀਕਾ ਵਿੱਚ ਪੱਕਾ ਹੈ, ਦੂਜਾ ਆਸਟ੍ਰੇਲੀਆ ਪੱਕਾ ਹੋ ਗਿਆ ਹੈ, ਤੀਜਾ ਪੰਦਰਾਂ ਕਿੱਲਿਆਂ ਵਿੱਚ ਖੇਤੀ-ਵਾਹੀ ਕਰਦਾ ਹੈ, ਕੁੜੀ ਵੀ ਕੈਨੇਡਾ ਪੱਕੀ ਹੋ ਗਈ ਹੈ। ਜਦੋਂ ਮੈਂ ਪਹਿਲੀ ਵਾਰ ਸਰਪੰਚ ਬਣਿਆ ਸੀ, ਸਭ ਕੁਝ ਉਸ ਸਮੇਂ ਪੌਂ ਬਾਰਾਂ ਹੋ ਗਈਆਂ ਸਨ। ਉਸ ਸਮੇਂ ਗਰਾਂਟਾਂ ਸਰਕਾਰ ਦੀਆਂ ਮਗਰਲੇ ਦੋ ਸਾਲਾਂ ਵਿੱਚ ਮੀਂਹ ਵਾਂਗ ਵਰ੍ਹਦੀਆਂ ਸਨ। ਨੱਬੇ ਲੱਖ ਗਰਾਂਟ ਵਿੱਚੋਂ ਤੀਜਾ ਹਿੱਸਾ ਪਿੰਡ ਦੀਆਂ ਗਲੀਆਂ ਨਾਲੀਆਂ ਵਿੱਚ ਲਾ ਦਿੱਤਾ ਸੀ। ਇੱਕ ਹਿੱਸਾ ਮੰਤਰੀ ਤੇ ਅਫ਼ਸਰ ਡਕਾਰ ਗਏ ਸਨ। ਤੀਹ-ਪੈਂਤੀ ਲੱਖ ਮਾਤੜ ਨੂੰ ਬਚ ਗਿਆ ਸੀ। ਸਾਰੇ ਪਿੰਡ ਵਾਲੇ ਵੀ ਪਿੰਡ ਵਿੱਚ ਹੋਏ ਕੰਮ ਤੋਂ ਬਹੁਤ ਖੁਸ਼ ਸਨ। ਇਸ ਤੋਂ ਇਲਾਵਾ ਪਿੰਡ ਵਿੱਚ ਬੁਢਾਪਾ ਪੈਨਸ਼ਨ ਅੱਧੀਆਂ ਵੰਡ-ਵੁੰਡ ਕੇ ਅੱਧੀਆਂ ਬਚ ਜਾਂਦੀਆਂ ਸਨ। ਭਾਵ ਨਾਲੇ ਫਲ ਤੇ ਨਾਲੇ ਫਲੀਆਂ ਮਿਲ ਜਾਂਦੀਆਂ ਸਨ। ਮਤਲਬ ਨਾਲੇ ਟੌਰ ਤੇ ਨਾਲੇ ਕਮਾਈ ਹੋ ਜਾਂਦੀ ਸੀ। ਹੁਣ ਪਿਛਲੀ ਸਰਕਾਰ ਨੇ ਵੀ ਸਿੱਧੇ ਚੈੱਕ ਦੇਣੇ ਬੰਦ ਕਰ ਦਿੱਤੇ ਸਨ। ਨਰੇਗਾ ਸਕੀਮ ਦੇ ਖਾਤਿਆਂ ਰਾਹੀਂ ਬਾਅਦ ਵਿੱਚ ਪੈਸੇ ਆਉਂਦੇ ਸਨ। ਬਹੁਤੇ ਸਰਪੰਚਾਂ ਪਹਿਲਾਂ ਪੰਜ-ਸੱਤ ਲੱਖ ਕੋਲੋਂ ਖਰਚੇ ਹਨ। ਸਰਕਾਰ ਨੇ ਪੈਸੇ ਖਾਤੇ ਵਿੱਚ ਪਾਉਂਦਿਆਂ ਦੇਰੀ ਕਰ ਦਿੱਤੀ। ਉੱਤੋਂ ਸਰਕਾਰ ਬਦਲ ਗਈ, ਨਵੀਂ ਪਾਰਟੀ ਦੀ ਸਰਕਾਰ ਬਣ ਗਈ। ਮਰਦੀ ਨੇ ਅੱਕ ਚੱਬਿਆ। ਬਹੁਤੇ ਸਰਪੰਚਾਂ ਨੂੰ ਇਸ ਪਾਰਟੀ ਵਿੱਚ ਡੁੱਬੇ ਪੈਸੇ ਕਢਾਉਣ ਦਾ ਕਰਕੇ ਜਾਣਾ ਪਿਆ। ਮੁੱਛਾਂ ਵੀ ਮੁਨਾਈਆਂ ਤੇ ਲੱਸੀ ਤੋਂ ਵੀ ਜਵਾਬ ਹੋ ਗਿਆ। ਭਾਵ ਪਾਰਟੀ ਵੀ ਬਦਲੀ, ਪੈਸੇ ਵੀ ਡੁੱਬੇ ਰਹਿ ਗਏ। ਮੁੱਕਦੀ ਗੱਲ ਹਮੇਸ਼ਾ ਹਵਾ ਦਾ ਰੁੱਖ ਵੇਖ ਕੇ ਚੱਲਣਾ ਚਾਹੀਦਾ ਹੈ। ਸਾਬਕਾ ਸਰਪੰਚ ਨੇ ਕੋਰੀ ਨਾਂਹ ਕਰਦਿਆਂ ਆਪਣੀ ਰਾਮ ਕਹਾਣੀ ਮੁਕਾਈ। "ਹਵਾ ਦਾ ਰੁੱਖ? ਇਹ ਕੀ ਬੁਝਾਰਤ ਹੈ ਸਰਪੰਚ ਸਾਹਬ?" ਮੋਹਤਬਰਾਂ ਵਿੱਚੋਂ ਇੱਕ ਹੋਰ ਬੋਲਿਆ। "ਤੁਸੀਂ ਇਸ਼ਾਰਾ ਸਮਝੇ ਨਹੀਂ ਭਾਈ ਸਾਹਬ, ਹੁਣ ਕੱਟੜ ਇਮਾਨਦਾਰਾਂ ਦੀ ਸਰਕਾਰ ਹੈ। ਪੈਸੇ ਇਹਨਾਂ ਨੇ ਨਾ ਖਾਣਾ ਤੇ ਨਾ ਖਾਣ ਦੇਣਾ ਹੈ।
ਤੜਕੇ ਤੋਂ ਲੋਕ ਬੂਹਾ ਭੰਨਣਾ ਸ਼ੁਰੂ ਕਰ ਦਿੰਦੇ ਹਨ। ਕੋਈ ਕਹਿੰਦਾ ਮੇਰੀ ਪੈਨਸ਼ਨ ਕੱਟੀ ਗਈ ਹੈ, ਕੋਈ ਕਹਿੰਦਾ ਮੈਨੂੰ ਕਣਕ ਨਹੀਂ ਮਿਲੀ, ਕੋਈ ਕਹਿੰਦਾ ਮੇਰੀ ਬੁਢਾਪਾ ਪੈਨਸ਼ਨ ਲਗਵਾ ਦਿਓ, ਕੋਈ ਕਹਿੰਦਾ ਮੈਂ ਅਸਲੇ ਦਾ ਲਾਇਸੈਂਸ ਬਣਾਉਣਾ ਹੈ, ਕੋਈ ਕਹਿੰਦਾ ਮੇਰੀ ਵੱਟ ਵੱਢ ਦਿੱਤੀ ਹੈ। ਮੁੱਕਦੀ ਗੱਲ, ਸਾਰਾ ਦਿਨ ਲੋਕ ਬੂਹਾ ਖੜਕਾਈ ਜਾਂਦੇ ਹਨ। ਘੜੀ ਆਰਾਮ ਕਰਨ ਦਾ ਜਾਂ ਖੇਤਾਂ ਵਿੱਚ ਗੇੜਾ ਮਾਰਨ ਦਾ ਵੀ ਟਾਈਮ ਨਹੀਂ ਮਿਲਦਾ। ਉੱਤੋਂ ਅਫ਼ਸਰਾਂ ਦੀਆਂ ਨਵੇਂ ਸੂਰਜ ਵੰਗਾਰਾਂ। ਕੋਈ ਅਫ਼ਸਰ ਕਹਿੰਦਾ ਸ਼ਰਾਬ ਦੀ ਕੈਨੀ ਮੈਨੂੰ ਭੇਜ ਦਈਂ, ਕੋਈ ਅਫ਼ਸਰ ਕਹਿੰਦਾ ਲੀਡਰ ਦੀ ਮਾਂ ਦਾ ਭੋਗ ਹੈ, ਦੁੱਧ ਕੁਆਂਟਲ ਤੇਰੇ ਜੁੰਮੇ ਹੈ। ਇੱਥੇ ਬੱਸ ਨਹੀਂ ਲੋਹੜੀ ਇੱਥੇ ਬੱਸ ਨਹੀਂ ਲੋਹੜੀ, ਦੀਵਾਲੀ, ਵਿਸਾਖੀ 'ਤੇ ਥਾਣੇਦਾਰ ਸੁੱਕੀ ਪਾਰਟੀ ਮੰਗ ਲੈਂਦਾ ਹੈ। ਫਿਰ ਲੀਡਰ ਕਹਿ ਦਿੰਦੇ ਪਾਰਟੀ ਦੀ ਕਾਨਫਰੰਸ ਹੈ, ਦੋ ਟਰਾਲੀਆਂ ਬੰਦਿਆਂ ਬੁੱਢੀਆਂ ਦੀਆਂ ਭਰ ਕੇ ਲਿਆਉਣੀਆਂ ਜ਼ਰੂਰੀ ਹਨ। ਜਿਨ੍ਹਾਂ ਭੈਣ ਭਰਾਵਾਂ ਨੂੰ ਕਾਨਫਰੰਸ 'ਤੇ ਖੜ੍ਹੀਦਾ ਹੈ, ਸਵੇਰੇ ਉਹਨਾਂ ਨੂੰ ਪੋਸਤ ਖਵਾਉਣਾ ਪੈਂਦਾ ਹੈ ਅਤੇ ਰਾਤ ਨੂੰ ਪੈੱਗ ਲਵਾਉਣੇ ਪੈਂਦੇ ਹਨ। ਇੱਥੇ ਹੀ ਬੱਸ ਨਹੀਂ, ਜਦੋਂ ਮੰਤਰੀ ਜਾਂ ਲੀਡਰ ਨੇ ਆਉਣਾ ਹੁੰਦਾ ਹੈ, ਫਿਰ ਪਿੰਡ ਦਾ ਇਕੱਠ ਕਰਨਾ ਪੈਂਦਾ ਹੈ। ਮੰਤਰੀ ਲਈ ਵੰਨ-ਸੁਵੰਨੀਆਂ ਮਠਿਆਈਆਂ ਲਿਆਉਣੀਆਂ ਪੈਂਦੀਆਂ ਹਨ। ਪਿੰਡ ਦੇ ਲੋਕਾਂ ਲਈ ਵੱਖ ਚਾਹ ਪਕੌੜੇ ਦਾ ਪ੍ਰਬੰਧ ਕਰਨਾ ਪੈਂਦਾ ਹੈ। ਜੇਕਰ ਲੜਾਈ ਝਗੜੇ ਵਿੱਚ ਸੱਚੀ ਗੱਲ ਕਰ ਦਈਏ, ਫਿਰ ਇੱਕ ਧਿਰ ਦੁਸ਼ਮਣ ਬਣ ਜਾਂਦੀ ਹੈ। ਸਰਪੰਚੀ ਉਸਤਰਿਆਂ ਦੀ ਮਾਲਾ ਹੁੰਦੀ ਹੈ। ਰਹਿੰਦੀ ਕਸਰ ਪਿੰਡ ਵਾਲੇ ਕੱਢ ਦਿੰਦੇ ਹਨ ਗਾਲ੍ਹਾਂ ਕੱਢ ਕੇ, ਬਦਦੁਆਵਾਂ ਦੇ ਕੇ। ਸਰਪੰਚ ਗਰਾਂਟਾਂ ਖਾ ਗਿਆ, ਪਿੰਡ ਦਾ ਸਵਾਰਿਆ ਕੁਝ ਨਹੀਂ ਹੈ। ਸਾਬਕਾ ਸਰਪੰਚ ਨੇ ਸਰਪੰਚਾਂ ਨੂੰ ਆਉਂਦੀਆਂ ਮੁਸ਼ਕਲਾਂ ਦਾ ਲੋਹ ਚੋਖਾ ਕਰਦਿਆਂ ਆਪਣੀ ਗੱਲ ਮੁਕਾਈ। ਸਰਪੰਚ ਦੀ ਗੱਲ ਸੁਣ ਕੇ ਕੁਝ ਮਿੰਟਾਂ ਲਈ ਬੈਠਕ ਵਿੱਚ ਚੁੱਪ ਵਰਤ ਗਈ। ਸਾਰੇ ਸਵਾਲੀਆ ਨਜ਼ਰਾਂ ਇੱਕ ਦੂਜੇ ਵੱਲ ਵੇਖਣ ਲੱਗ ਪਏ। ਸਰਪੰਚ ਸਾਹਿਬ ਜੀ, ਜੇਕਰ ਸਰਕਾਰ ਨੇ ਸਰਪੰਚਾਂ ਨੂੰ ਪਿੰਡਾਂ ਦੀ ਗਰਾਂਟਾਂ ਖਾਣ ਤੋਂ ਰੋਕਣਾ ਹੈ ਜਾਂ ਇਮਾਨਦਾਰ ਸਰਪੰਚ ਬਣਾਉਣੇ ਹਨ, ਫਿਰ ਸਰਪੰਚ ਦੀ ਤਨਖ਼ਾਹ ਘੱਟੋ-ਘੱਟ ਪੰਜਾਹ ਹਜ਼ਾਰ ਤੋਂ ਵੱਧ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਚੰਗੇ ਅਕਸ ਵਾਲੇ ਸਰਪੰਚਾਂ ਦੀ ਪੈਨਸ਼ਨ ਵੀ ਦਸ ਹਜ਼ਾਰ ਲੱਗਣੀ ਚਾਹੀਦੀ ਹੈ। ਮੋਹਤਬਰਾਂ ਵਿੱਚੋਂ ਨੰਬਰਦਾਰ ਕਰਮ ਸਿੰਘ ਚੁੱਪ ਤੋੜਨ ਵਿੱਚ ਪਹਿਲ ਕਰਦਾ ਅਤੇ ਸਰਕਾਰ ਨੂੰ ਕੋਸਦਾ ਬੋਲਿਆ। ਪੇਟ ਨਾ ਪਈਆਂ ਰੋਟੀਆਂ, ਸਭੇ ਗੱਲਾਂ ਖੋਟੀਆਂ। ਕਿਹੜਾ ਘਰ ਦੇ ਸਾਰੇ ਕੰਮ ਧੰਦੇ ਛੱਡ ਕੇ, ਕੋਲੋਂ ਖ਼ਰਚ ਕਰਕੇ ਪੰਜ ਸਾਲ ਪਿੰਡ ਦਾ ਬਿੰਡਾ ਖਿੱਚੀ ਜਾਵੇ। ਇਸ ਕਰਕੇ ਮੈਂ ਬਿਲਕੁਲ ਸਰਪੰਚੀ ਵਾਲੇ ਪੰਗੇ ਵਿੱਚ ਨਹੀਂ ਪੈਣਾ। ਸੌ ਹੱਥ ਰੱਸਾ, ਸਿਰ 'ਤੇ ਗੰਢ। ਸਾਬਕਾ ਸਰਪੰਚ ਨੇ ਤੋੜ ਕੇ ਜਵਾਬ ਦਿੰਦਿਆਂ ਆਖਿਆ। ਨਾ ਨੌ ਮਣ ਤੇਲ ਇਕੱਠਾ ਹੋਵੇ, ਨਾ ਰਾਧਾ ਨੱਚੇ। ਭਾਵ ਤੁਹਾਡੀਆਂ ਮੁਸ਼ਕਲਾਂ ਦਾ ਸਾਡੇ ਕੋਲ ਕੋਈ ਹੱਲ ਨਹੀਂ ਹੈ। ਅਸੀਂ ਸਰਪੰਚ ਸਾਹਿਬ ਫਿਰ ਚੱਲਦੇ ਹਾਂ। ਮੋਹਤਬਰਾਂ ਵਿੱਚੋਂ ਨੱਥਾ ਸਿੰਘ ਬੋਲਿਆ। ਠਹਿਰੋ, ਮੈਂ ਬੋਤਲ ਲਿਆਉਂਦਾ ਹਾਂ, ਹੁਣ ਮੂੰਹ ਕੌੜਾ ਕਰਕੇ ਜਾਇਓ। ਸਰਪੰਚ ਦੇਸੀ ਦਾਰੂ ਦੀ ਬੋਤਲ ਲੈਣ ਚਲਾ ਗਿਆ। ਜੇਕਰ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ।